ਚਾਹੇ ਉਹ ਸਟੇਟ ਏਜੰਸੀਜ਼ ਹੋਣ, ਇਨਸਾਈਡਰਸ ਹੋਣ ਜਾਂ ਆਊਟਸਾਈਡਰਸ ਹੋਣ, ਕੁਛ ਨਾ ਕੁਛ ਕੁਛ ਨਾ ਕੁਛ ਕਰਦੇ ਰਹਿੰਦੇ ਹੈ। ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ, ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ, ਅੰਦਰੋਂ ਵੀ ਆਉਂਦੀ ਸੀਗੀ, ਇੰਟਰਲੈਂਡ ਤੋਂ ਵੀ। ਵੈਪਨਸ ਹੁੰਦੇ, ਹੁਣ ਵੈਪਨਸ ਜਿਹੜੇ ਆ ਰਹੇ, ਨਾਰਕੋ ਟੈਰਰਿਜ਼ਮ ਜਿਹੜਾ ਹੋ ਰਿਹਾ ਹੈ, ਉਹ ਬਾਹਰੋਂ ਵੀ ਹੋ ਰਿਹਾ, ਅੰਦਰੋਂ ਵੀ। Punjab Police is very active on social media front, very active, ਔਰ ਤੇ ਸਾਈਬਰ ਸਪੇਸ ਨੂੰ ਡੋਮੀਨੇਟ ਕਰਕੇ ਰੱਖਦੀ ਹੈ। ਹੁਣ ਅਗਰ ਤੁਸੀਂ ਐਨਾਲਾਈਜ਼ ਕਰੋ ਆਰਾਮ ਨਾਲ, ਜਿਹੜੇ ਸਾਡੇ ਐਕਸਪਰਟਸ ਹੈ ਸੋਸ਼ਲ ਮੀਡੀਆ ਸੈੱਲ ਦੇ, ਸਾਈਬਰ ਸੈੱਲ ਦੇ ਐਕਸਪਰਟਸ ਹੈ, ਸਾਡੇ ਆਪਣੇ ਮੁਲਾਜ਼ਮ ਜਦੋਂ ਐਨਾਲਾਈਜ਼ ਕਰਦੇ ਆ ਨਾ, ਤੇ ਇੱਕ ਨੈਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that all is not well। ਕਿਸ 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 ਤਰ੍ਹਾਂ ਦੀ ਦੇਖ ਰਹੇ ਹੋ ਨਾ ਤੁਸੀਂ, ਕਿਸ ਕਿਸ ਤਰ੍ਹਾਂ ਦੀ ਪੋਸਟਸ ਪਾਈ ਜਾ ਰਹੀ ਹੈ, ਨੀਚੇ ਕਮੈਂਟਸ ਆ ਰਹੇ ਹੈ। So this is we need to be beware of such people. Indian sentiments of Muslims, Hindu daughters ਦੇ ਬਾਰੇ ਗੱਲ ਕਰ ਰਿਹਾ ਹੈ। ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਿਹਾ ਹੈ। ਡੈਮੋਗ੍ਰਾਫੀ ਚੇਂਜ ਹੋ ਗਈ ਹੈ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਜਿਹੜੀ ਹੈ ਉਹ ਬਾਹਰੋਂ ਆ ਕੇ ਬਸਦੀ ਜਾ ਰਹੀ ਹੈ, ਬਸਦੀ ਜਾ ਰਹੀ ਹੈ। He has got no business to do. ਇਹ ਕਾਫੀ ਇੰਪੋਰਟੈਂਟ ਚੀਜ਼ ਹੈ। This is not something which is basic ਕਿ ਕ੍ਰਾਈਮ ਹੋ ਗਿਆ ਜੀ, ਆਪਾਂ ਪੀਸੀ ਕਰ ਰਹੇ ਹਾਂ ਜੀ, ਦੋ ਵੈਪਨ ਫੜ ਲਏ, ਚਾਰ ਫੜ ਲਏ, ਇਹ ਕਰ ਲਿਆ। This not that.
Ludhiana police ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ ਵਾ। ਇੱਕ ਅ, ਦਰਅਸਲ ਇੱਕ ਨੌਜਵਾਨ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਅ, ਨਫ਼ਰਤ ਅ, ਫੈਲਾਉਣ ਵਾਲੀ ਜਿਹੜੀ ਕੀ ਆ ਅ, ਇੱਕ ਕਮੈਂਟ ਜਿਹੜੀ ਕੀਤੇ ਜਾ ਰਹੇ ਸੀਗੇ ਤੇ ਉਸ ਨੂੰ ਅੱਜ ਲੁਧਿਆਣਾ ਪੁਲਿਸ ਨੇ ਅ, ਗ੍ਰਿਫਤਾਰ ਕੀਤਾ ਵਾ। ਦਰਅਸਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਨਫ਼ਰਤ ਫੈਲਾਉਣ ਵਾਲੀਆਂ ਜਿਹੜੀਆਂ ਅ, ਕੋਈ ਅ, ਗੱਲਾਂ ਸੀਗੀਆਂ, ਉਹ ਐਕਸ ਟਵਿੱਟਰ ਤੇ ਫੈਲਾਉਂਦਾ ਸੀਗਾ ਤੇ ਉਸ ਨੂੰ ਅੱਜ ਲੁਧਿਆਣਾ ਪੁਲਿਸ ਨੇ ਬੜੀ ਕੜੀ ਕਾਰਵਾਈ ਕਰਦੇ ਹੋਏ ਉਹ ਨੌਜਵਾਨ ਨੂੰ ਕਾਬੂ ਕੀਤਾ ਵਾ। ਦਰਅਸਲ ਇਹ ਨੌਜਵਾਨ ਜਿਹੜੀ ਕੀ ਹੈ ਪਿੱਛੋਂ ਰੋਪੜ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ ਅ, ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਉਸ ਦੀ ਉਸ ਦੇ ਉੱਤੇ ਐਫ ਆਈ ਆਰ ਵੀ ਜਿਹੜੀ ਹੈ ਮਾਮਲਾ ਦਰਜ ਕਰ ਲਿੱਤਾ ਗਿਆ ਵਾ। ਹੁਣ ਸੀਪੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਅ, ਇਹ ਨੌਜਵਾਨ ਕਿਸ ਨੂੰ ਟਾਰਗੇਟ ਕਰਦਾ ਸੀਗਾ, ਕਿਸ ਕਿਸ ਤਰ੍ਹਾਂ ਦੀਆਂ ਨਫ਼ਰਤਾਂ ਫੈਲਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ?
As a state, it's a border state, progressive state ਹੈ, ਸੈਲੀਬ੍ਰੇਟਡ ਸਟੇਟ ਹੈ। ਪਾਸਟ ਕੁਝ ਟਾਈਮ ਲਈ ਟਰਬੂਲੈਂਟ ਵੀ ਰਿਹਾ ਹੈ। ਟਾਈਮ ਟੂ ਟਾਈਮ ਇਦਾਂ ਦੇ ਐਕਟਰਸ ਚਾਹੇ ਉਹ ਸਟੇਟ ਏਜੰਸੀਜ਼ ਹੋਂ, ਇਨਸਾਈਡਰਸ ਹੋਂ ਜਾਂ ਆਊਟਸਾਈਡਰਸ ਹੋਂ, ਕੁਛ ਨਾ ਕੁਛ ਕੁਛ ਨਾ ਕੁਛ ਕਰਦੇ ਰਹਿੰਦੇ ਹੈ ਕਿ ਹਾਰਮਨੀ, ਕਮਿਊਨਲ ਹਾਰਮਨੀ ਜਿਹੜੀ ਹੈ ਉਹ ਡਿਸਰਪਟ ਹੋਏ, ਲੋਕਾਂ ਦੇ ਜ਼ਿਹਨ 'ਚ, ਪਰਸੈਪਸ਼ਨ 'ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸੈਬੋਟਾਜ ਕੀਤਾ ਜਾਵੇ ਜਿਹੜਾ ਹਾਰਡ ਅਰਨਡ ਪੀਸ ਹੈ। ਹੁਣ ਐਕਟਰਸ ਜਿਹੜੇ ਹੈ, ਬੋਥ ਇਨਸਾਈਡ ਐਂਡ ਆਊਟਸਾਈਡ, ਆ ਕੀ ਚੀਜ਼ ਯੂਜ਼ ਕਰਦੇ ਹੈ? ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ, ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ, ਅੰਦਰੋਂ ਵੀ ਆਉਂਦੀ ਸੀਗੀ, ਹਿੰਟਰਲੈਂਡ ਤੋਂ ਵੀ। ਵੈਪਨਸ ਹੁੰਦੇ, ਹੁਣ ਵੈਪਨਸ ਜਿਹੜੇ ਆ ਰਹੇ, ਨਾਰਕੋ ਟੈਰਰਿਜ਼ਮ ਜਿਹੜਾ ਹੋ ਰਿਹਾ ਹੈ, ਉਹ ਬਾਹਰੋਂ ਵੀ ਹੋ ਰਿਹਾ, ਅੰਦਰੋਂ ਵੀ ਹੋ ਰਿਹਾ ਜੀ। Recruitment of foot soldier, etcetera etcetera, ਤੁਸੀਂ ਦੇਖ ਹੀ ਰਹੇ ਹੋ। ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ, ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਂ ਦੇ ਸਕਦੇ ਹੋ, ਜਿਹਨੂੰ ਸਾਈ ਔਪਸ ਕਹਿੰਦੇ ਹੈ। ਸਾਈ ਔਪਸ ਇੱਕ ਇਹ ਮਿਲਟਰੀ ਦੀ ਇੱਕ ਟਰਮ ਹੈ, ਸਾਈ ਔਪਸ। ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕਿ ਧੀਰੇ ਧੀਰੇ ਇਦਾਂ ਦੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ, ਜਨਰਲ ਪਬਲਿਕ ਦੇ ਦਿਮਾਗ 'ਚ ਆਏ, ਕਿਉਂਕਿ social media is something which everybody sees. Facebook users ਕਿੰਨੇ ਹੈ, ਟਵਿੱਟਰ ਯੂਜ਼ਰਸ ਕਿੰਨੇ ਹੈ, ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹੈ। ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ, ਦੋ ਵਾਰ ਦੇਖ ਰਹੇ ਹੋ, ਚਾਰ ਵਾਰ ਦੇਖ ਰਹੇ ਹੋ, ਤੇ ਕੁਛ ਨਾ ਕੁਛ ਤਾਂ ਦਿਮਾਗ 'ਚ ਆਏਗਾ ਜੀ। ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ, ਉਹ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਜਾਂਦੇ ਕਈ ਵਾਰ, ਤੇ ਇਹ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਹੈ, ऐसा इंप्रेशन दिया जा रहा है कि चीज़ें ठीक नहीं हैं, जो कि बिल्कुल गलत है। Punjab Police is very active on social media front, very active, ਔਰ ਤੇ ਸਾਈਬਰ ਸਪੇਸ ਨੂੰ ਡੋਮੀਨੇਟ ਕਰਕੇ ਰੱਖਦੀ ਹੈ because of the sensitivity and because being a border state. Cyber patrolling ਜਿਹੜੀ ਹੈ, ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ, ਡਿਸਟ੍ਰਿਕਟ ਪੁਲਿਸਸ ਵੀ ਤੇ Ludhiana ਪੁਲਿਸ ਵੀ ਕਰ ਰਹੀ ਹੈ ਜੀ। And we shield the general public. ਜਿੰਨਾ ਸ਼ੀਲਡ ਹੋ ਸਕਦਾ ਹੈ, ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪੇਗੈਂਡਾ ਤੋਂ ਬਚਣ ਲਈ। ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ, ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ। ਅਰਸ਼ਦੀਪ ਅਰਸ਼ਦੀਪ ਸਿੰਘ ਸੈਣੀ, ਇਹ ਹੈ ਪ੍ਰੈਸ ਨੋਟ 'ਚ ਹੈ ਜੀ ਪੂਰਾ। ਮੈਂ ਸਿਰਫ ਤੁਹਾਨੂੰ ਬਰੀਫ ਕਰ ਰਿਹਾ ਕਿ what is the intention behind it. ਹੁਣ ਦੇਖੋ, ਟਵਿੱਟਰ ਹੈਂਡਲ ਇਹ ਚਲਾ ਰਿਹਾ ਜੀ, ਛੇ ਸੱਤ ਸਾਲ ਤੋਂ ਚਲਾ ਰਿਹਾ। ਤੇਰਾਂ ਹਜ਼ਾਰ ਇਹਦੇ ਯੂਜ਼ਰਸ ਹਨ, ਤੇਰਾਂ ਹਜ਼ਾਰ।
ਹੁਣ ਅਗਰ ਤੁਸੀਂ ਐਨਾਲਾਈਜ਼ ਕਰੋ ਆਰਾਮ ਨਾਲ, ਜਿਹੜੇ ਸਾਡੇ ਐਕਸਪਰਟਸ ਹੈ ਸੋਸ਼ਲ ਮੀਡੀਆ ਸੈੱਲ ਦੇ, ਸਾਈਬਰ ਸੈੱਲ ਦੇ ਐਕਸਪਰਟਸ ਹੈ, ਸ- ਸਾਡੇ ਆਪਣੇ ਮੁਲਾਜ਼ਮ ਜਦੋਂ ਐਨਾਲਾਈਜ਼ ਕਰਦੇ ਇਹਨੂੰ ਤੇ ਇੱਕ ਨੈਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that all is not well। ਉਹ ਨੈਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਾਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ, ਤੇ ਕਾਫੀ ਕੁਝ ਨਿਕਲ ਕੇ ਆਇਆ। ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਮਿਊਨਿਟੀ ਕਮਿਊਨਿਟੀ ਨੂੰ ਟਾਰਗੇਟ ਕਰੋ, ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ, ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ? ਐਂਡ ਇਹ ਕਰਦੇ ਹੀ ਹੈ। ਜੈਸੇ ਇਹ ਕਾਫੀ ਪੜ੍ਹਾ ਲਿਖਾ ਬੰਦਾ ਹੈ, ਵੈਲ ਰੈਡ ਹੈ, ਤੇ ਤੁਸੀਂ ਇਸਕਾ ਇਹਦਾ ਟਵਿੱਟਰ ਅਕਾਊਂਟ ਖੋਲ੍ਹਿਆ ਤੁਸੀਂ ਜੇ ਤੁਸੀਂ ਦੇਖੋ ਕਿਸ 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 ਤਰ੍ਹਾਂ ਦੀ, ਦੇਖ ਰਹੇ ਹੋ ਨਾ ਤੁਸੀਂ, ਕਿਸ ਕਿਸ ਤਰ੍ਹਾਂ ਦੀ ਪੋਸਟਸ ਪਾਈ ਜਾ ਰਹੀ ਹੈ, ਨੀਚੇ ਕਮੈਂਟਸ ਆ ਰਹੇ ਹੈ। So this is we need to be beware of such people। ਇਹ ਇਨਸਾਈਡ ਸਟੇਟ ਐਕਟਰਸ ਹੈ। ਇਹਦੇ ਪਿੱਛੇ ਕੌਣ ਹੈ, ਉਹ ਵੀ ਆਪਾਂ ਜਲਦੀ ਪਤਾ ਲਗਾ ਲੈਂਗੇ ਜੀ ਕਿ ਕਿਸ ਕਿਸ ਦੇ ਇਸ਼ਾਰੇ ਤੇ ਇਹ ਕੰਮ ਕਰ ਰਹੇ ਜੀ। ਤੇ ਇਹਨੂੰ ਆਪਾਂ ਫੜਿਆ ਜੀ ਤੇ ਬੀਐਨਐਸ ਤੇ IT act ਦੇ ਅਧੀਨ ਪਰਚਾ ਦਿੱਤਾ, ਐਫ I R was registered। ਹੁਣ ਇੰਟਰ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਦਾ ਇੰਟੈਂਸ਼ਨ ਕੀ ਹੈ ਇਹ ਸਭ ਕਰਨ ਲਈ ਤੇ ਇਹਦੇ ਕਿੰਨੇ ਪੋਸੀਬਲ ਲਿੰਕਸ ਹੋ ਸਕਦੇ ਹਨ ਰੈਡੀਕਲਸ ਨਾਲ। ਇਹ ਕਾਫੀ ਇੰਪੋਰਟੈਂਟ ਚੀਜ਼ ਹੈ। This is not something which is basic ਕਿ ਕ੍ਰਾਈਮ ਹੋ ਗਿਆ ਜੀ, ਹਾਂ, ਆਪਾਂ ਪੀਸੀ ਕਰ ਰਹੇ ਹਾਂ ਜੀ, ਦੋ ਵੈਪਨ ਫੜ ਲਏ, ਚਾਰ ਫੜ ਲਏ, ਇਹ ਕਰ ਲਿਆ। This not that, there is something more to it। ਜਿਵੇਂ ਆਹ ਦੇਖੋ ਜੀ, ਇਹ ਨੇ ਪੋਸਟ ਪਾਈ ਹੈ, ਸਾਡੇ ਗੁਰੂਆਂ ਨੂੰ ਮੁਸ- ਮੁਸਲਿਮ ਕਿੰਗਸ ਨਾਲ ਇਕੁਏਟ ਕਰ ਰਹੇ ਜੀ। ਡਾਇਰੈਕਟ ਕੁਝ ਨਹੀਂ ਪਾ ਰਹੇ। ਦੇਖੋ, ਜੋ ਪੜ੍ਹੇ ਲਿਖੇ ਬੰਦੇ ਹੈ, ਉਹ ਡਾਇਰੈਕਟ ਨਹੀਂ ਹੈ। ਉਹਨਾਂ ਨੇ ਇਨਡਾਇਰੈਕਟਲੀ ਇੱਕ ਹੀ ਚੀਜ਼ ਦਸ ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਂਸ਼ੀਅਸ ਮਾਈਂਡ 'ਚ ਉਹ ਚੀਜ਼ ਬਸ ਜਾਏ। ਫਿਰ again Hindu Hindu Muslims, Indian sentiments of Muslims, Hindu daughters ਦੇ ਬਾਰੇ ਗੱਲ ਕਰ ਰਿਹਾ ਹੈ। ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਿਹਾ ਹੈ। ਅਗਰ ਕਨਵਰਜੈਂਸ ਨੂੰ ਡਰੱਗਸ ਐਂਡ ਕਨਵਰਜੈਂਸ ਨਾਲ ਇਕੁਏਟ ਕਰ ਰਹੇ ਹੋ, then again he is talking about Indian Muslims।
ਫਿਰ ਸਪੈਸੀਫਿਕਲੀ ਆਪਾਂ ਕਿਉਂ ਇਹਨੂੰ ਫੜਿਆ ਹੈ ਕਿ ਇਹ ਕਹਿੰਦਾ ਜੀ Ludhiana ਸਿਟੀ ਦਾ ਡੈਮੋਗ੍ਰਾਫੀ ਚੇਂਜ ਹੋ ਗਈ ਹੈ। ਤੁਹਾਨੂੰ ਲੱਗ ਰਿਹਾ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਜੀ? ਡੈਮੋਗ੍ਰਾਫੀ ਕਿ ਪੋਪੂਲੇਸ਼ਨ ਕੰਪੋਜੀਸ਼ਨ ਹੀ ਚੇਂਜ ਹੋ ਗਿਆ ਜੀ। ਹੁਣ ਇਹ ਚੀਜ਼ ਬੰਦਾ ਦਸ ਵਾਰ ਅਲੱਗ-ਅਲੱਗ ਐਂਗਲਸ ਤੋਂ ਪਾਏ ਤੇ ਤੁਹਾਡੇ ਦਿਮਾਗ 'ਚ ਵੀ ਜਾਇਆ ਜਾਊਗਾ ਜੀ ਕਿ ਡੈਮੋਗ੍ਰਾਫੀ ਚੇਂਜ ਹੋ ਗਈ ਹੈ, ਕਿ ਇੱਕ ਪਾਰਟਿਕੂਲਰ ਕਮਿਊਨਿਟੀ ਜਿਹੜੀ ਹੈ ਉਹ ਬਾਹਰੋਂ ਆ ਕੇ ਬਸਦੀ ਜਾ ਰਹੀ ਹੈ, ਬਸਦੀ ਜਾ ਰਹੀ ਹੈ। He has got no business to do it. So ਇਹ ਇੱਕ ਵੈਲ ਪਲਾਨਡ ਪ੍ਰੋਪਗੈਂਡਾ ਹੈ ਜਿਹੜਾ ਆਪਾਂ ਖਤਮ ਕਰਨਾ ਹੈ, and we are committed to finish off this propaganda. Questions?
ਇਹਦੀ ਅਰੈਸਟ ਇੱਥੋਂ ਪਾਈ ਲੁਧਿਆਣੇ ਤੋਂ ਜੀ?
ਨਹੀਂ, ਰੋਪੜ ਤੋਂ ਲੈ ਕੇ ਆਏ ਹਾਂ ਜੀ।
ਇਹ ਕਿੱਥੋਂ ਰਹਿਣ ਵਾਲਾ, ਕਿੱਥੇ ਦਾ ਸਰ?
ਰੋਪੜ ਦਾ ਰਹਿਣ ਵਾਲਾ।
ਇਹਦੇ ਪਹਿਲਾਂ ਕੋਈ ਪਰਚਾ F I R?
ਆਪਣੀ ਲੋਕੇਸ਼ਨ ਯੂਕੇ ਦੀ ਲਿਖੀ ਹੋਈ ਹੈ।
ਇਹ ਦਸ ਸਾਲ ਯੂਕੇ ਰਿਹਾ ਹੈ ਜੀ।
ਕਿੰਨੇ ਸਾਲ?
ਦੋ ਹਜ਼ਾਰ ਚੌਦਾਂ ਚ ਇੰਡੀਆ ਆਇਆ, ਉਸ ਤੋਂ ਪਹਿਲਾਂ ਦਸ ਸਾਲ ਯੂਕੇ ਰਿਹਾ ਹੈ।
ਉੱਥੇ ਸਰ ਸਿਟੀਜ਼ਨ ਹੈ, ਪੀਆਰ ਹੈ, ਕੁਝ?
ਨਹੀਂ ਜੀ, ਪੜਨ ਗਿਆ ਸੀਗਾ ਜੀ।
ਪਹਿਲਾਂ ਕੋਈ ਇਹਦੇ ਤੇ ਕਾਰਵਾਈ ਹੋਈ ਹੋਵੇ ਪਹਿਲਾਂ ਕੋਈ?
ਕੋਈ ਕਾਰਵਾਈ ਨਹੀਂ ਜੀ। That is the thing which is important.
Sir, ਹੋਰ ਵੀ ਕੋਈ ਰਡਾਰ ਤੇ ਹੈਗੇ ਨੇ? ਕਿਉਂਕਿ ਹੋਰ ਵੀ ਕਾਫੀ
ਇਹ ਦ- ਦੇਖੀਏ ਜੀ, ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈ। ਟੈਕਨੀਕਲ ਇਨਵੈਸਟੀਗੇਸ਼ਨ 'ਚ ਇੱਕ ਇੱਕ ਜਿਹੜਾ ਯੂਜ਼ਰ ਹੈ, ਉਹਦਾ ਕੀ ਕੰਟੈਂਟ ਹੈ, ਇੰਟੈਂਟ ਕੀ ਹੈ, ਕਿੰਨੀ ਉਹਦੀ ਰੀਚ ਹੈ, ਉਹ ਚਾਹ ਕੀ ਰਿਹਾ ਹੈ। ਜਦ ਤੁਸੀਂ ਇੱਕ ਆਥਰ ਬਾਰੇ ਕੋਈ ਕਿਤਾਬ ਪੜ੍ਹੋ ਜੀ, ਤੁਸੀਂ ਦਸ ਪੇਜ ਅਗਰ ਪਹਿਲੇ ਦੇ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਂਦਾ ਕਿ ਆਥਰ ਦਾ ਮਾਈਂਡਸੈਟ ਕੀ ਹੈ। ਤੋ ਸੇਮ ਮਾਈਂਡਸੈਟ ਆਪਾਂ ਇਹਦੇ ਹਰੇਕ ਯੂਜ਼ਰ ਦੇ, it will take time, but we'll get into bottom of it and we'll protect our society, our state from such propaganda.
Sir, any any political background of this person?
ਨਹੀਂ, ਆਹ ਹੁਣ ਹਾਲੇ ਤੱਕ ਤਾਂ ਸਾਹਮਣੇ ਨਹੀਂ ਆਇਆ ਹੈ, but certainly he has some some backing.
Sir, ਕੋਈ ਰੈਡੀਕਲ ਆਰਗੇਨਾਈਜੇਸ਼ਨ ਦੇ ਨਾਲ ਹੈਗਾ ਕਨੈਕਟ ਜਾਂ ਕ੍ਰਾਸ ਬਾਰਡਰ ਲਿੰਕ ਹੈ ਜਾਂ ਮਤਲਬ?
ਨਹੀਂ ਨਹੀਂ, ਇਹਦੇ ਇਹਦੇ ਹਰ ਕਿਸੇ ਨਾਲ ਲਿੰਕਸ ਹੈ।
ਕਿਉਂਕਿ ਹਰੇਕ ਧਰਮ ਨੂੰ ਟਾਰਗੇਟ ਕੀਤਾ ਗਿਆ, ਕੋਈ ਸਿੰਗਲ ਨਹੀਂ ਹੈ।
ਨਹੀਂ ਨਹੀਂ ਹੈ ਨਹੀਂ, ਤੁਸੀਂ ਦੇਖੋ ਨਾ, ਮੈਂ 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 ਉਹੀ ਕਹਿ ਰਿਹਾ।
ਹਰੇਕ ਧਰਮ ਨੂੰ।
ਸਰ, ਉਹ ਥਾਟਸ ਵੀ ਹੋ ਸਕਦੇ।
ਮੈਂ ਉਹੀ ਕਹਿ ਨਹੀਂ ਨਹੀਂ ਮੈਂ ਉਹ- ਮੈਂ ਉਹੀ ਕਹਿ ਰਿਹਾ, ਤੁਸੀਂ ਚੀਜ਼ ਨੂੰ, ਤੁਸੀਂ, you are a journalist, ਤੁਸੀਂ ਚੀਜ਼ ਨੂੰ ਅ, ਇੱਕ ਪਾਰਟਿਕੂਲਰ ਥਾਟ ਇਨਫਿਊਜ਼ ਕਰਨਾ ਹੈ, ਲੇਕਿਨ ਇਦਾਂ ਵੀ ਨਹੀਂ ਲੱਗਣਾ ਚਾਹੀਦਾ ਹੈ ਕਿ ਤੁਸੀਂ ਇੱਕ ਤਰਫੇ ਹੋ। ਤੁਸੀਂ ਅੱਸੀ ਪਰਸੈਂਟ ਇੱਕ ਚੀਜ਼ ਕਹੀ ਤੇ ਵੀਹ ਪਰਸੈਂਟ ਕੁਝ ਹੋਰ ਕਹਿਤੀ, ਤੇ ਉਹ ਥੋੜਾ ਜਿਹਾ ਨਿਊਟਰਲ ਲੱਗਦਾ ਹੈ, ਤੇ ਉਹ ਚੀਜ਼ ਹੋ ਰਹੀ ਹੈ ਜੀ।
ਇਹਦਾ ਕੋਈ ਆਕਾ ਵੀ ਹੈਗਾ ਬਾਹਰ ਬੈਠਾ?
ਹਾਂਜੀ।
ਇਹਦਾ ਕੋਈ ਆਕਾ ਵੀ ਹੈਗਾ ਜਿਹੜਾ ਨੂੰ ਫੰਡਿੰਗ ਦੇ ਰਿਹਾ?
ਹੋ ਸਕਦਾ ਜੀ, ਹੋ ਸਕਦਾ। It it's it's matter of investigation.
Sir, ਜਿਸ ਤਰ੍ਹਾਂ ਤੁਸੀਂ ਕਿਹਾ ਦਸ ਸਾਲ ਇਹ ਯੂਕੇ ਰਹਿ ਕੇ ਆਇਆ, ਕਦੋਂ ਇੰਡੀਆ ਆਉਂਦਾ, ਕਦੋਂ ਤੋਂ ਐਕਟਿਵ?
ਦੋ ਹਜ਼ਾਰ ਚੌਦਾਂ ਚ ਇੰਡੀਆ ਆਂਦਾ ਜੀ।
ਉਸ ਤੋਂ ਬਾਅਦ?
ਔਨ ਆਨਲਾਈਨ ਆਨਲਾਈਨ ਪੜ੍ਹਾ ਲਿਖਾ ਹੈ ਜੀ, ਆਨਲਾਈਨ ਇਹ ਕੋਰਸਿਸ ਕਰਾਂਦਾ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਐਕਸਪਰਟ ਹੈ ਜੀ।
सर, जैसे आपने कहा कि यूके में रहा है, यूके में बहुत सारे टेररिस्ट ऐसे हैं, जैसे भी है कि टच में हो किसी के अभी भी वहाँ पे रेडिकल?
वो हो भी सकता है जी, हो भी सकता है। स्टेट एक्टर्स भी हो सकते हैं हैं जी ਇਹਦੇ 'ਚ। ਇਹ ਹੈ ਹੰਡਰਡ ਪਰਸੈਂਟ ਤੇ ਆਊਟਸਾਈਡ ਸਟੇਟ ਐਕਟਰ ਵੀ हैं।
ये ब्रेन वॉश है या इसे पैसे मिलते थे इस चीज़ के?
ਪੈਸੇ ਵੀ ਮਿਲ ਸਕਦੇ हैं ਜੀ। ਦਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਜਿਹੜੀ ਹੈ, ਆਪਾਂ ਉਹ ਪੂਰੀ ਸਰਚ ਕਰ ਰਹੇ ਹਾਂ ਜੀ।
ਇਹਦੇ ਬੈਂਕ ਅਕਾਊਂਟ ਖੋਲੇ ਸਰ?
ਹਾਂਜੀ।
ਵੈਰੀਫਾਈ ਕੀਤੇ ਬੈਂਕ?
ਕੰਮ ਘਰ ਬਹਿ ਕੇ ਇਹ ਆਨਲਾਈਨ ਕਲਾਸਿਸ ਦਿੰਦਾ ਹੈ ਜੀ।
ਹੁਣ ਰਿਲੇਸ਼ਨ ਕੋਈ ਲੱਗੇ ਬੰਦੇ, ਜਿਵੇਂ ਹੋਰ ਜਿਵੇਂ ਇਹਨੂੰ ਫੜਿਆ ਗਿਆ ਵੀ ਕੌਣ ਕੌਣ ਨੇੜੇ ਹੈ ਜ਼ਿਆਦਾ ਬੰਦੇ ਕੋਈ ਉਹਨਾਂ ਦੇ?
ਇਹ this is a matter of investigation.
Sir, ਇਹਦੇ ਅਕਾਊਂਟ ਚੈੱਕ ਕੀਤੇ ਨੇ?
ਹਰ ਚੀਜ਼ ਹਰ ਚੀਜ਼ ਚੈੱਕ ਕਰ ਲਈ ਹੈ ਜੀ।
ਬਾਹਰੋਂ ਫੰਡਿੰਗ ਕਿੱਥੋਂ ਆ ਰਹੀ ਹੈ, ਕਿਹੜੇ ਕਿਹੜੇ?
ਬਾਹਰ ਬਾਹਰੋਂ ਫੰਡਿੰਗ, ਅੰਦਰ ਫੰਡਿੰਗ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਬੇਸਿਕਲੀ ਬੇਸਿਕਲੀ ਤੁਹਾਨੂੰ ਜਿਹੜਾ ਦੱਸਣਾ ਸੀਗਾ, ਉਹ ਹੀ ਦੱਸਣਾ ਸੀਗਾ। ਇਹ ਨਈ ਚੀਜ਼ ਜਿਹੜੀ ਨਹੀਂ ਤਾਂ ਨਹੀਂ ਹੈ, ਪਿਛਲੇ ਤਿੰਨ ਚਾਰ ਸਾਲ ਤੋਂ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ। ਇਹ ਜਿਹੜੀ ਚੀਜ਼ ਹੈ, ਇਸ ਤੋਂ ਆਪਾਂ ਨੂੰ ਸੁਸਾਇਟੀ ਨੂੰ ਔਰ ਆਪਣੇ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਨਾ ਹੈ।
ਏਆਈ ਦੀ ਕਲਾਸਿਸ ਲਗਾਉਂਦਾ ਸੀਗਾ?
ਸਰ, ਕਈ ਵਾਰੀ ਏਦਾਂ ਵੀ ਆਉਂਦਾ ਮੈਂਟਲੀ ਤੌਰ ਤੇ ਪਰੇਸ਼ਾਨ ਸੀ।
ਨਹੀਂ ਜੀ, he is perfectly fine.
Sir, ਬਾਤ ਕੈਸੇ ਹਮਾਰੇ ਥੋੜਾ
ਬਾਤ ਕੈਸੇ ਵਾਲੇ
ਉਹ ਕੱਲ ਦੱਸਾਂਗੇ ਕੱਲ ਕੱਲ।
ਆ ਬਿਲਕੁਲ, ਤੁਸੀਂ ਸਾਰੀ ਗੱਲਬਾਤ ਕੀਤਾ ਸੁਣੀ ਕਿ ਕਿਸ ਤਰ੍ਹਾਂ ਇੱਕ ਹੀ ਇਹ ਟਾਰਗੇਟ, ਇੱਕ ਹੀ ਧਰਮ ਨੂੰ ਇੱਕ ਟਾਰਗੇਟ ਕਰਦਾ ਸੀਗਾ ਤੇ ਉਸ ਅ, ਧਰਮ ਦੇ ਖਿਲਾਫ ਜਿਹੜੇ ਕੀ ਆ ਬੋਲਦਾ ਸੀਗਾ, ਅ, ਕਾਫੀ ਟਿੱਪਣੀਆਂ ਵਗੈਰਾ ਕਰਦਾ ਸੀਗਾ, ਜਿਸ ਨੂੰ ਅ, ਕਾਫੀਆਂ ਅ, ਭਾਵਨਾ ਠੇਸ ਭਾਵਨਾ ਪਹੁੰਚ ਰਹੀ ਸੀਗੀਆਂ ਤੇ ਉਸ ਨੂੰ ਲੈ ਕੇ ਅੱਜ ਲੁਧਿਆਣਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਕੜੀ ਕਾਰਵਾਈ ਕਰਦੇ ਹੋਏ ਆਰੋਪੀ ਨੂੰ ਗ੍ਰਿਫਤਾਰ ਕੀਤਾ, ਰਿਮਾਂਡ ਲੈ ਕੇ ਅ, ਅ, ਮਾਨਯੋਗ ਅਦਾਲਤ ਦੇ ਵੱਲੋਂ ਤੇ ਉਸ ਤੋਂ ਬਾਅਦ ਅੱਗੇ ਦੀ ਜਾਂਚ ਵੀ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਜੁੜੇ ਹੋਏ Ludhiana Live ਦੇ ਨਾਲ, ਸੰਜੇ ਨਾਲ ਯੋਮ ਰਿਪੋਰਟ। ਧੰਨਵਾਦ।